Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ ਤੇਰਾਂ ਹਜ਼ਾਰ ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ ਤਿੰਨ ਹਜ਼ਾਰ ਤਰਾਸੀ ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ ਤਿੰਨ ਹਜ਼ਾਰ ਤਿਰਾਸੀ ਤਿੰਨ ਹਜ਼ਾਰ ਤਿਰਾਸੀ ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ Balluana ਹਲਕਾ ਦੇ ਪਿੰਡਾਂ ਵਿੱਚ, ਜਿੱਥੇ ਤੇਜ਼ ਬਾਰਿਸ਼ ਹੋ ਰਹੀ ਹੈ। ਤੇਜ਼ ਬਾਰਿਸ਼ ਕਾਰਨ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਲੇਕਿਨ Balluana ਹਲਕਾ ਦੇ ਵਿੱਚ ਬੀਤੇ ਦਿਨ ਜਿਹੜੀ ਹੈ ਇੱਕ ਅਗਸਤ ਨੂੰ ਆਈ ਬਾਰਿਸ਼ ਕਾਰਨ ਕਰਕੇ ਕਾਫੀ ਨੁਕਸਾਨ ਹੋਇਆ ਸੀਗਾ ਤੇ ਅੱਜ ਵੀ ਜਿਹੜਾ ਕਿ ਕਿਸਾਨਾਂ ਦੀ ਚਿੰਤਾ ਜਿਹੜੀ ਹੈ ਵਧਦੀ ਨਜ਼ਰ ਆ ਰਹੀ ਹੈ। ਮੌਕੇ ਤੇ ਜਿਹੜੇ ਕਿ ਜਿਹੜੇ ਕਿ ਸੁਖਬੀਰ ਬਾਦਲ ਜੀ ਨੇ ਦੌਰਾ ਕੀਤਾ ਸੀਗਾ ਹੜ੍ਹ ਇਲਾਕਿਆਂ ਦਾ, ਪਰ ਲੇਕਿਨ ਉਹਨਾਂ ਨੇ ਵੱਲੋਂ ਜਿਹੜੀ ਹੈ ਆਰਥਿਕ ਮਦਦ ਦਿੱਤੀ ਗਈ ਹੈ। ਪਰ ਲੇਕਿਨ ਅੱਜ ਫਿਰ ਇੱਕ ਵਾਰ ਫਿਰ ਜਿਹੜੀ ਹੈ ਤੇਜ਼ ਬਾਰਿਸ਼ ਹੋ ਰਹੀ ਹੈ। ਬਾਰਿਸ਼ ਕਾਰਨ ਕਰਕੇ ਜਿਹੜਾ ਕਿਸਾਨਾਂ ਨੂੰ ਕਾਫੀ ਨੁਕਸਾਨ ਹੋਣ ਦੀ ਜਿਹੜੀ ਹੈ ਚਿੰਤਾ ਵਧ ਰਹੀਆਂ ਨੇ।
अशोक कुमार है जी मेरा नाम है और इधर Balluana हलके में बहुत जोरदार बारिश हो रही है।
ਜੀ।
यहाँ काफ़ी देर पहले भी बारिश हुई है, उससे किसानों का काफ़ी नुकसान हुआ है और अभी जोरदार बारिश होने के कारण किसानों को बहुत नुकसान हो रहा है जी।
हम्म। हम्म, जी।
ये काफ़ी लगभग आध पौने घंटे से बारिश हो रही है।
को नुकसान है या फायदा है, किस तरह मानते हो?
नहीं, नुकसान तो है, जिसमें ज़्यादा फल फ्रूट आया है उसको तो नुकसान है, फल झड़ने का नुकसान होता है।
जी।
गर्मी काफ़ी जी, उससे तो राहत मिलेगा।
ਬਕੈਣ ਵਾਲਾ ਤੋਂ ਜਿਵੇਂ ਅੱਜ ਇੱਕੋ ਦਮ ਢਾਈ ਕੁ ਵਜੇ ਦੇ ਲਗਭਗ ਹੀ ਮੌਸਮ ਬਦਲਿਆ ਤੇ ਬਹੁਤ ਹੀ ਤੇਜ਼ ਬਰਸਾਤ ਪਿਛਲੇ ਅੱਧੇ ਘੰਟੇ ਤੋਂ ਹੋ ਰਹੀ ਆ।
ਇਹਨਾਂ ਦਾ ਫਸਲਾਂ ਨੂੰ ਤਾਂ ਫਾਇਦਾ ਹੈ, ਜਿੱਥੇ ਝੋਨੇ ਨੂੰ ਤੇ ਕਿੰਨੂ ਦੇ ਬਾਗਾਂ ਨੂੰ ਵੀ ਫਾਇਦਾ ਹੈ, ਪਰ ਸਾਡੇ ਏਰੀਏ ਦੇ ਕੁਝ ਪਿੰਡ ਅਬੋਹਰ ਏਰੀਏ ਦੇ ਜਿਹੜੇ ਕਿ ਪਹਿਲਾਂ ਹੀ ਪਾਣੀ 'ਚ ਡੁੱਬੇ ਹੋਏ ਆ, ਉਹਨਾਂ ਨੂੰ ਨੁਕਸਾਨ ਵੀ ਬਹੁਤ ਵੱਡਾ ਹੈ। ਪਰ ਪਿਛਲੇ ਅੱਧੇ ਘੰਟੇ ਤੋਂ ਪਿੰਡ ਬਕੈਣ ਵਾਲਾ 'ਚ ਪੂਰੀ ਤੇਜ਼ ਬਰਸਾਤ ਹੋ ਰਹੀ ਹੈ ਤੇ ਨਾਲ ਤੇਜ਼ ਹਵਾ ਵੀ ਚੱਲ ਰਹੀ ਹੈ ਤੇ ਮੌਸਮ ਬਿਲਕੁਲ ਸੁਹਾਵਣਾ ਹੋ ਗਿਆ।
Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ Balluana ਹਲਕਾ ਦੇ ਪਿੰਡਾਂ ਵਿੱਚ, ਜਿੱਥੇ ਤੇਜ਼ ਬਾਰਿਸ਼ ਹੋ ਰਹੀ ਹੈ। ਤੇਜ਼ ਬਾਰਿਸ਼ ਕਾਰਨ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਲੇਕਿਨ Balluana ਹਲਕਾ ਦੇ ਵਿੱਚ ਬੀਤੇ ਦਿਨ ਜਿਹੜੀ ਹੈ ਇੱਕ ਅਗਸਤ ਨੂੰ ਆਈ ਬਾਰਿਸ਼ ਕਾਰਨ ਕਰਕੇ ਕਾਫੀ ਨੁਕਸਾਨ ਹੋਇਆ ਸੀਗਾ ਤੇ ਅੱਜ ਵੀ ਜਿਹੜਾ ਕਿ ਕਿਸਾਨਾਂ ਦੀ ਚਿੰਤਾ ਜਿਹੜੀ ਹੈ ਵਧਦੀ ਨਜ਼ਰ ਆ ਰਹੀ ਹੈ। ਮੌਕੇ ਤੇ ਜਿਹੜੇ ਕਿ ਜਿਹੜੇ ਕਿ ਸੁਖਬੀਰ ਬਾਦਲ ਜੀ ਨੇ ਦੌਰਾ ਕੀਤਾ ਸੀਗਾ ਹੜ੍ਹ ਇਲਾਕਿਆਂ ਦਾ, ਪਰ ਲੇਕਿਨ ਉਹਨਾਂ ਨੇ ਵੱਲੋਂ ਜਿਹੜੀ ਹੈ ਆਰਥਿਕ ਮਦਦ ਦਿੱਤੀ ਗਈ ਹੈ। ਪਰ ਲੇਕਿਨ ਅੱਜ ਫਿਰ ਇੱਕ ਵਾਰ ਫਿਰ ਜਿਹੜੀ ਹੈ ਤੇਜ਼ ਬਾਰਿਸ਼ ਹੋ ਰਹੀ ਹੈ। ਬਾਰਿਸ਼ ਕਾਰਨ ਕਰਕੇ ਜਿਹੜਾ ਕਿਸਾਨਾਂ ਨੂੰ ਕਾਫੀ ਨੁਕਸਾਨ ਹੋਣ ਦੀ ਜਿਹੜੀ ਹੈ ਚਿੰਤਾ ਵਧ ਰਹੀਆਂ ਨੇ।
अशोक कुमार है जी मेरा नाम है और इधर Balluana हलके में बहुत जोरदार बारिश हो रही है।
ਜੀ।
यहाँ काफ़ी देर पहले भी बारिश हुई है, उससे किसानों का काफ़ी नुकसान हुआ है और अभी जोरदार बारिश होने के कारण किसानों को बहुत नुकसान हो रहा है जी।
हम्म जी।
ये काफ़ी लगभग आधे पौने घंटे से बारिश हो रही है।
को नुकसान है या फायदा है, किस तरह मानते हो?
नहीं, नुकसान तो है, जिसमें ज़्यादा फल फ्रूट आया है उसको तो नुकसान है, फल झड़ने का नुकसान होता है।
जी।
गर्मी काफ़ी जी, उससे तो राहत मिलेगा।
ਬਕੈਣ ਵਾਲਾ ਤੋਂ ਜਿਵੇਂ ਅੱਜ ਇੱਕੋ ਦਮ ਢਾਈ ਕੁ ਵਜੇ ਦੇ ਲਗਭਗ ਹੀ ਮੌਸਮ ਬਦਲਿਆ ਤੇ ਬਹੁਤ ਹੀ ਤੇਜ਼ ਬਰਸਾਤ ਪਿਛਲੇ ਅੱਧੇ ਘੰਟੇ ਤੋਂ ਹੋ ਰਹੀ ਹੈ। ਇਹਨਾਂ ਦਾ ਫਸਲਾਂ ਨੂੰ ਤਾਂ ਫਾਇਦਾ ਹੈ, ਜਿੱਥੇ ਝੋਨੇ ਨੂੰ ਤੇ ਕਿੰਨੂ ਦੇ ਬਾਗਾਂ ਨੂੰ ਵੀ ਫਾਇਦਾ ਹੈ, ਪਰ ਸਾਡੇ ਏਰੀਏ ਦੇ ਕੁਝ ਪਿੰਡ ਅਬੋਹਰ ਏਰੀਏ ਦੇ ਜਿਹੜੇ ਕਿ ਪਹਿਲਾਂ ਹੀ ਪਾਣੀ 'ਚ ਡੁੱਬੇ ਹੋਏ ਆ, ਉਹਨਾਂ ਨੂੰ ਨੁਕਸਾਨ ਵੀ ਬਹੁਤ ਵੱਡਾ ਹੈ। ਪਰ ਪਿਛਲੇ ਅੱਧੇ ਘੰਟੇ ਤੋਂ ਪਿੰਡ ਬਕੈਣ ਵਾਲਾ 'ਚ ਪੂਰੀ ਤੇਜ਼ ਬਰਸਾਤ ਹੋ ਰਹੀ ਹੈ ਤੇ ਨਾਲ ਤੇਜ਼ ਹਵਾ ਵੀ ਚੱਲ ਰਹੀ ਹੈ ਤੇ ਮੌਸਮ ਬਿਲਕੁਲ ਸੁਹਾਵਣਾ ਹੋ ਗਿਆ।
Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ Balluana ਹਲਕਾ ਦੇ ਪਿੰਡਾਂ ਵਿੱਚ, ਜਿੱਥੇ ਤੇਜ਼ ਬਾਰਿਸ਼ ਹੋ ਰਹੀ ਹੈ। ਤੇਜ਼ ਬਾਰਿਸ਼ ਕਾਰਨ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਲੇਕਿਨ Balluana ਹਲਕਾ ਦੇ ਵਿੱਚ ਬੀਤੇ ਦਿਨ ਜਿਹੜੀ ਹੈ ਇੱਕ ਅਗਸਤ ਨੂੰ ਆਈ ਬਾਰਿਸ਼ ਕਾਰਨ ਕਰਕੇ ਕਾਫੀ ਨੁਕਸਾਨ ਹੋਇਆ ਸੀਗਾ ਤੇ ਅੱਜ ਵੀ ਜਿਹੜਾ ਕਿ ਕਿਸਾਨਾਂ ਦੀ ਚਿੰਤਾ ਜਿਹੜੀ ਹੈ ਵਧਦੀ ਨਜ਼ਰ ਆ ਰਹੀ ਹੈ। ਮੌਕੇ ਤੇ ਜਿਹੜੇ ਕਿ ਜਿਹੜੇ ਕਿ ਸੁਖਬੀਰ ਬਾਦਲ ਜੀ ਨੇ ਦੌਰਾ ਕੀਤਾ ਸੀਗਾ ਹੜ੍ਹ ਇਲਾਕਿਆਂ ਦਾ, ਪਰ ਲੇਕਿਨ ਉਹਨਾਂ ਨੇ ਵੱਲੋਂ ਜਿਹੜੀ ਹੈ ਆਰਥਿਕ ਮਦਦ ਦਿੱਤੀ ਗਈ ਹੈ। ਪਰ ਲੇਕਿਨ ਅੱਜ ਫਿਰ ਇੱਕ ਵਾਰ ਫਿਰ ਜਿਹੜੀ ਹੈ ਤੇਜ਼ ਬਾਰਿਸ਼ ਹੋ ਰਹੀ ਹੈ। ਬਾਰਿਸ਼ ਕਾਰਨ ਕਰਕੇ ਜਿਹੜਾ ਕਿਸਾਨਾਂ ਨੂੰ ਕਾਫੀ ਨੁਕਸਾਨ ਹੋਣ ਦੀ ਜਿਹੜੀ ਹੈ ਚਿੰਤਾ ਵਧ ਰਹੀਆਂ ਨੇ।
अशोक कुमार है जी मेरा नाम है और इधर Balluana हलके में बहुत जोरदार बारिश हो रही है।
ਜੀ।
यहाँ काफ़ी देर पहले भी बारिश हुई है, उससे किसानों का काफ़ी नुकसान हुआ है और अभी जोरदार बारिश होने के कारण किसानों को बहुत नुकसान हो रहा है जी।
हम्म। हम्म जी।
ये काफ़ी लगभग आधे पौने घंटे से बारिश हो रही है।
को नुकसान है या फायदा है, किस तरह मानते हो?
नहीं, नुकसान तो है, जिसमें ज़्यादा फल फ्रूट आया है उसको तो नुकसान है, फल झड़ने का नुकसान होता है।
जी।
गर्मी काफ़ी जी, उससे तो राहत मिलेगी।
ਬਕੈਣ ਵਾਲਾ ਤੋਂ ਜਿਵੇਂ ਅੱਜ ਇੱਕੋ ਦਮ ਢਾਈ ਕੁ ਵਜੇ ਦੇ ਲਗਭਗ ਹੀ ਮੌਸਮ ਬਦਲਿਆ ਤੇ ਬਹੁਤ ਹੀ ਤੇਜ਼ ਬਰਸਾਤ ਪਿਛਲੇ ਅੱਧੇ ਘੰਟੇ ਤੋਂ ਹੋ ਰਹੀ ਹੈ। ਇਹਨਾਂ ਦਾ ਫਸਲਾਂ ਨੂੰ ਤਾਂ ਫਾਇਦਾ ਹੈ, ਜਿੱਥੇ ਝੋਨੇ ਨੂੰ ਤੇ ਕਿੰਨੂ ਦੇ ਬਾਗਾਂ ਨੂੰ ਵੀ ਫਾਇਦਾ ਹੈ, ਪਰ ਸਾਡੇ ਏਰੀਏ ਦੇ ਕੁਝ ਪਿੰਡ ਅਬੋਹਰ ਏਰੀਏ ਦੇ ਜਿਹੜੇ ਕਿ ਪਹਿਲਾਂ ਹੀ ਪਾਣੀ 'ਚ ਡੁੱਬੇ ਹੋਏ ਆ, ਉਹਨਾਂ ਨੂੰ ਨੁਕਸਾਨ ਵੀ ਬਹੁਤ ਵੱਡਾ ਹੈ। ਪਰ ਪਿਛਲੇ ਅੱਧੇ ਘੰਟੇ ਤੋਂ ਪਿੰਡ ਬਕੈਣ ਵਾਲਾ 'ਚ ਪੂਰੀ ਤੇਜ਼ ਬਰਸਾਤ ਹੋ ਰਹੀ ਹੈ ਤੇ ਨਾਲ ਤੇਜ਼ ਹਵਾ ਵੀ ਚੱਲ ਰਹੀ ਹੈ ਤੇ ਮੌਸਮ ਬਿਲਕੁਲ ਸੁਹਾਵਣਾ ਹੋ ਗਿਆ।
Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ Balluana ਹਲਕਾ ਦੇ ਪਿੰਡਾਂ ਵਿੱਚ, ਜਿੱਥੇ ਤੇਜ਼ ਬਾਰਿਸ਼ ਹੋ ਰਹੀ ਹੈ। ਤੇਜ਼ ਬਾਰਿਸ਼ ਕਾਰਨ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਲੇਕਿਨ Balluana ਹਲਕਾ ਦੇ ਵਿੱਚ ਬੀਤੇ ਦਿਨ ਜਿਹੜੀ ਹੈ ਇੱਕ ਅਗਸਤ ਨੂੰ ਆਈ ਬਾਰਿਸ਼ ਕਾਰਨ ਕਰਕੇ ਕਾਫੀ ਨੁਕਸਾਨ ਹੋਇਆ ਸੀਗਾ ਤੇ ਅੱਜ ਵੀ ਜਿਹੜਾ ਕਿ ਕਿਸਾਨਾਂ ਦੀ ਚਿੰਤਾ ਜਿਹੜੀ ਹੈ ਵਧਦੀ ਨਜ਼ਰ ਆ ਰਹੀ ਹੈ। ਮੌਕੇ ਤੇ ਜਿਹੜੇ ਕਿ ਜਿਹੜੇ ਕਿ ਸੁਖਬੀਰ ਬਾਦਲ ਜੀ ਨੇ ਦੌਰਾ ਕੀਤਾ ਸੀਗਾ ਹੜ੍ਹ ਇਲਾਕਿਆਂ ਦਾ, ਪਰ ਲੇਕਿਨ ਉਹਨਾਂ ਨੇ ਵੱਲੋਂ ਜਿਹੜੀ ਹੈ ਆਰਥਿਕ ਮਦਦ ਦਿੱਤੀ ਗਈ ਹੈ। ਪਰ ਲੇਕਿਨ ਅੱਜ ਫਿਰ ਇੱਕ ਵਾਰ ਫਿਰ ਜਿਹੜੀ ਹੈ ਤੇਜ਼ ਬਾਰਿਸ਼ ਹੋ ਰਹੀ ਹੈ। ਬਾਰਿਸ਼ ਕਾਰਨ ਕਰਕੇ ਜਿਹੜਾ ਕਿਸਾਨਾਂ ਨੂੰ ਕਾਫੀ ਨੁਕਸਾਨ ਹੋਣ ਦੀ ਜਿਹੜੀ ਹੈ ਚਿੰਤਾ ਵਧ ਰਹੀਆਂ ਨੇ।
अशोक कुमार है जी मेरा नाम है और इधर Balluana हलके में फुल जोरदार बारिश हो रही है।
जी।
यहाँ काफ़ी देर पहले भी बारिश हुई है, उससे किसानों का काफ़ी नुकसान हुआ है और अभी जोरदार बारिश होने के कारण किसानों को बहुत नुकसान हो रहा है जी।
हम्म जी।
ये काफ़ी लगभग आधे पौने घंटे से बारिश हो रही है।
को नुकसान है या फायदा है, किस तरह मानते हो?
नहीं, नुकसान तो है, जिसमें ज़्यादा फल फ्रूट आया है उसको तो नुकसान है, फल झड़ने का नुकसान होता है।
जी।
गर्मी काफ़ी जी, उससे तो राहत मिलेगी।
ਬਕੈਣ ਵਾਲਾ ਤੋਂ ਜਿਵੇਂ ਅੱਜ ਇੱਕੋ ਦਮ ਢਾਈ ਕੁ ਵਜੇ ਦੇ ਲਗਭਗ ਹੀ ਮੌਸਮ ਬਦਲਿਆ ਤੇ ਬਹੁਤ ਹੀ ਤੇਜ਼ ਬਰਸਾਤ ਪਿਛਲੇ ਅੱਧੇ ਘੰਟੇ ਤੋਂ ਹੋ ਰਹੀ ਹੈ। ਇਹਨਾਂ ਦਾ ਫਸਲਾਂ ਨੂੰ ਤਾਂ ਫਾਇਦਾ ਹੈ, ਜਿੱਥੇ ਝੋਨੇ ਨੂੰ ਤੇ ਕਿੰਨੂ ਦੇ ਬਾਗਾਂ ਨੂੰ ਵੀ ਫਾਇਦਾ ਹੈ, ਪਰ ਸਾਡੇ ਏਰੀਏ ਦੇ ਕੁਝ ਪਿੰਡ ਅਬੋਹਰ ਏਰੀਏ ਦੇ ਜਿਹੜੇ ਕਿ ਪਹਿਲਾਂ ਹੀ ਪਾਣੀ 'ਚ ਡੁੱਬੇ ਹੋਏ ਆ, ਉਹਨਾਂ ਨੂੰ ਨੁਕਸਾਨ ਵੀ ਬਹੁਤ ਵੱਡਾ ਹੈ। ਪਰ ਪਿਛਲੇ ਅੱਧੇ ਘੰਟੇ ਤੋਂ ਪਿੰਡ ਬਕੈਣ ਵਾਲਾ 'ਚ ਪੂਰੀ ਤੇਜ਼ ਬਰਸਾਤ ਹੋ ਰਹੀ ਹੈ ਤੇ ਨਾਲ ਤੇਜ਼ ਹਵਾ ਵੀ ਚੱਲ ਰਹੀ ਹੈ ਤੇ ਮੌਸਮ ਬਿਲਕੁਲ ਸੁਹਾਵਣਾ ਹੋ ਗਿਆ।
Dainik Savera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।